ਪ੍ਰੋਗਰਾਮ ਹੈ ਕਿ ਖਾਸ ਹੋਏਗਾ ਔਰ ਮੇਲਾ ਜੀ ਕਰਵਾਇਆ ਜਾ ਰਿਹਾ ਸਾਡੇ ਵੱਲੋਂ ਹਰ ਸਾਡੀ ਤਾਰੀਖ 13 ਸਾਲ ਉਹ ਵੀ ਸਮਝ ਲਗਾ 13 ਤਰੀਕ ਨੂੰ ਬੱਚਿਆਂ ਦੇ ਮੈਚ ਹੈ 65 ਕਿਲੋ ਦੇ ਉਸ ਤੋਂ ਬਾਅਦ 14 ਨੂੰ ਗਲਪਾਂ ਦੇ ਮੈਚ ਹੈ ਜੀ ਬਯੁਰਕਾਂ ਦੇ ਮੈਚ ਹੈ ਜੀ 15 ਤਰੀਕ ਨੂੰ ਸਾਡਾ ਸ਼ਾਮ ਨੂੰ ਖੁੱਲਾ ਖਾੜਾ ਹੈ ਬੱਬੂ ਮਾਨ ਸਾਹਿਬ ਦਾ ਤੇ 6 ਵਜੇ ਉਹਨਾਂ ਦਾ ਖਾੜਾ ਸਟਾਰਟ ਹੋਏਗਾ ਬਟ ਚੀਫ ਗੈਕ ਕਰੇ ਯਾਰ ਚੀਫ ਗੈਕ ਸਾਡੇ ਕੋਈ ਨਹੀਂ ਮੇਰਾ ਭਰਾ ਵਾ ਜੀ ਐਮ ਐਲ ਏ ਸੈਰੀਕਲਸੀ ਵੀ ਬਣਾਵਾ ਉਹ ਆ ਰਹੇ ਨੋਜੋਨ ਨੂੰ ਕੀ ਪਿਹਿਆ ਗਿਆ ਜਿਹਾ ਜਿਹੜੇ ਮੇਲੇ ਇਹ ਸਾਰੇ ਸਭ ਬਿਲਕੁਲ ਜੀ ਲੈਣਾ ਚਾਹੀਦਾ ਨਸ਼ਾ ਛੱਡ ਕੇ ਗਾੜੀ ਖੇਡਾਂ ਦਾ ਜੋੜਨਾ ਚਾਹੀਦਾ ਜੀ ਬੱਚਿਆਂ ਪੱਪੂ ਆਂਦਾ ਖੜਾ ਕਿੰਨੇ ਵਜੇ ਤੋਂ ਕਿੰਨੇ ਵਜੇ ਪੱਪੂ ਮਾ ਸਾਹਿਬ ਦਾ ਖਾੜਾ ਆਊਗਾ 6 ਵਜੇ ਸਟਾਰਟ ਹੋਊਗਾ ਜੀ ਸੱਟ ਕੋ ਪਹੁੰਚਣਗੇ ਸਟਾਰਟਿੰਗ 6 ਵਜੇ ਇਸ ਤਰ੍ਹਾਂ ਦੇ ਪ੍ਰਬੰਧ ਦਿੱਤੇ ਨੇ ਸਿਕਿਉਰਟੀ ਲੈ ਕੇ ਸਿਕਿਉਰਟੀ ਲੱਗੇ ਐਸਐਸਪੀ ਸਾਹਿਬ ਨੂੰ ਆਪਾਂ ਬੇਨਤੀ ਕਰ ਰਹੇ ਹਾਂ ਡੀ ਸਾਹਿਬ ਨੂੰ ਬੇਨਤੀ ਕੀਤੀ ਹੈ ਜੀ ਉਹਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾਣਗੇ ਪੱਪੂ ਮਾਂ ਦੇ ਸਹੇਲੇ ਆਂਦੇ ਆ ਕਾਫੀ ਲੋਕ ਆ ਜਾਂਦੇ ਆ ਤੇ ਉਹ ਸ ਜਗਾ ਦਾ ਰੇਜੂਮੈਂਟ ਸਾਡੇ ਕੋਲ 4 ਤੋਂ 5 ਏਕੜ ਜਗਾ ਜੀ ਤੇ ਵਧੀਆ ਰੇਜੂਮੈਂਟ ਕੀਤਾ ਜਬ ਪਾਰਕਿੰਗ ਸਾਰੀ ਬਾਹਰ ਕੀਤੀ ਹੈ ਜੀ ਪਿੰਡ ਦੇ ਬਾਹਰ-ਬਾਰ ਜਿੱਦਾਂ ਸਾਡੇ ਕੋਲ ਦੋ-ਦੋ ਤਿੰਨ ਦਿਨ ਕਿੱਲਾਂ ਦੀ ਹਰ ਸਾਈਡ ਤੇ ਪਾਰਕਿੰਗ ਬਾਹਰ-ਬਾਰ ਪਾਰਕਿੰਗ ਹੋ ਰਹੀ ਜੀ ਕਿਉਂਕਿ ਕਾਫੀ ਵੱਡਾ ਗਾਈ ਕਾਰ ਆਇਆ ਹੈਗਾ ਬਸ ਮੋਜਵਨਾਂ ਨੂੰ ਚਾਹ ਹੋਰ ਲੋਕਾਂ ਨੂੰ ਕੀਤੀ ਗਈ ਵੀ ਕਿਉਂ ਨਾ ਪਾਜੀ ਵੀ ਕਾਫੀ ਗੇਜ ਲੋਕ ਕਰਦੇ ਬੇਨਤੀ ਹੈ ਜੀ ਸਾਰੇ ਬਿਆਰ ਨਾਲ ਆਓ ਜੀ ਗਲ ਕੇ ਆਪਾਂ ਉਹਨਾਂ ਦਾ ਸ਼ੋਅ ਵੇਖੀਏ ਜਿਹੜਾ ਗੱਡੀਆਂ ਬਾਹਰ ਰੇਜੂਮੈਂਟ ਕੀਤਾ ਉਹ ਬਾਹਰ-ਬਾਰ ਲੱਗ ਜਾਣ ਗੱਡੀਆਂ ਤੇ ਇਹਦੇ